ਡਿਸੀਜਨ ਲੈਣਾ, ਲੈ ਕੇ ਫਿਰ ਪਰੇ ਕਰੋ। ਕਿਹੜੀ ਦਿੱਲੀ ਕਿਹੜੀ ਛਿੱਲੀ, ਹੈ ਨਾ? ਤੁਸੀਂ ਪੰਜਾਬੀਆਂ ਠੋਕ ਦਿਓ ਇੱਕ ਵਾਰੀ, ਜਿਹੜਾ ਕੋਈ ਗਲਤੀ ਕਰਦਾ ਇੱਕ ਵਾਰੀ ਡਿਕਟੇਟਰਸ਼ਿਪ ਹੋਣੀ ਚਾਹੀਦੀ ਆ ਪੰਜਾਬ ਦੇ ਜਿਹੜੇ ਬੰਦੇ ਗਲਤੀ ਕਰਦੇ।
ਮਤਲਬ ਜੇ ਪੰਜਾਬ ਨੇ ਚੁਣਿਆ ਤਾਂ ਪੰਜਾਬੀਆਂ ਦੀ ਗੱਲ ਹੋਵੇ, ਫਿਰ ਦਿੱਲੀ ਨਾ ਦੇਖਿਆ ਜਾਵੇ, ਕੁਝ ਵੀ ਨਾ।
ਪੰਜਾਬੀਆਂ ਦੇ ਨਾ ਨਾ ਨਾ, ਮੁੜ ਕੇ ਕਿਹਨੇ ਪੁੱਛਣਾ, ਐਡਾ ਵੱਡਾ ਅਹੁਦਾ ਮਿਲ ਗਿਆ ਸਾਡੇ ਭਰਾ ਨੂੰ, ਹਨਾ?
ਅਹੁਦਾ ਮਿਲੇ।
ਤੇ ਹੁਣ ਤਾਂ ਇੱਕ ਵਾਰੀ ਚੱਕ ਫੱਟੇ ਦੇਣੇ ਚਾਹੀਦੇ ਜਿਹੜੇ 2 ਸਾਲ ਰਹਿੰਦੇ। ਮੈਂ ਕਈ ਵਾਰੀ ਮੂਡ ਬਣਾਉਣਾ ਵੀ ਜਾ ਕੇ ਇੱਕ ਵਾਰੀ ਵੀ ਰਿਕੁਐਸਟ ਕਰੀ ਆਵਾਂ ਵੀ ਮੁੜ ਕੇ ਨਾ ਦੇਖੋ ਵੀ ਆਉਣਾ ਕਿ ਨਹੀਂ ਆਉਣਾ।
ਤੁਹਾਨੂੰ ਤਾਂ
ਆਹ ਜਿਹੜੇ 2 ਸਾਲ ਇਹ ਚੱਕ ਕੇ ਜੋ ਵੀ ਕਿਸਾਨ ਖੁਸ਼ ਕਰ ਦਿਓ, ਪੰਜਾਬ ਨੂੰ ਇੱਕ ਵਾਰੀ ਜੈ ਜੈਕਾਰ ਕਰਾ ਦਿਓ, ਲੋਕਾਂ ਦੇ ਮੂੰਹ ਬੰਦ ਹੋ ਜਾਣ, ਅਗਲੇ ਕਹਿਣ ਵੀ ਦੁਬਾਰਾ ਵੀ।
ਕਿਸਾਨ ਵੀ ਵਿਚਾਰੇ ਆ ਜਲੰਧਰ ਬੈਠੇ ਨੇ ਰੋਡ ਜਾਮ ਕਰਕੇ।
ਹਾਂਜੀ ਹਾਂਜੀ, ਮੇਰੇ ਕਹਿਣ ਦਾ ਮਤਲਬ ਵੀ ਹੈ ਕੋਈ ਕੁੰਡੀ ਕਾਹਤੋਂ ਆ ਇਹ ਵਾਏ ਕਾਹਤੋਂ ਬੈਠੇ? ਅਸੀਂ ਪੰਜਾਬੀ ਆ, ਪੰਜਾਬੀ ਸਾਡਾ ਸੀਐਮ ਹੈਗਾ ਆ। ਉਹ
ਉਹ ਵੀ ਜਿਹੜਾ ਉਹ ਵੀ ਸੀਐਮ ਉਹ ਹੈ ਜਿਹਨੂੰ ਅਸੀਂ ਸਾਰਿਆਂ ਨੇ ਬੜੇ ਖੁਸ਼ ਹੋ
ਜਿਹੜੇ ਨਾੜ ਨਾੜ ਜਾਣਦੇ, ਜਿਹੜੇ ਪਿੰਡਾਂ 'ਚ ਗਰਾਊਂਡ ਲੈਵਲ ਤੇ ਗਏ ਆ, ਇਹ ਉਹ ਸੀਐਮ ਆ ਜੀ।
ਸਾਰਿਆਂ ਨੇ ਐ ਖੁਸ਼ੀ ਮਨਾਈ ਇੱਕ ਵਾਰੀ ਵੀ ਜਿਵੇਂ ਸਾਡਾ ਰਾਜ ਹੀ ਆ ਗਿਆ ਹੋਵੇ।
ਹਾਂਜੀ, ਸਾਡਾ ਰਾਜ ਆ ਗਿਆ।
ਜਦੋਂ ਬਣੇ ਸੀ ਤਾਂ ਐ ਲੋਕੀ ਖੁਸ਼ ਹੋਏ ਵੀ ਬਸ ਵੀ ਹੁਣ ਹੋ ਗਿਆ, ਬਸ ਜੋ ਚਾਹੁੰਦੇ ਸੀ ਉਹ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ, ਮੈਂ ਚਾਹੁੰਦਾ ਜਿੱਦਾਂ ਇਸ ਮਾਧਿਅਮ ਰਾਹੀਂ ਕਿਤੇ ਮਾਨ ਸਾਹਿਬ ਦੇ ਕੰਨਾਂ 'ਚ ਆਵਾਜ਼ ਪੈ ਜਾਵੇ, 2 ਸਾਲ ਜਿਹੜੇ ਹੈਗੇ ਤੁਹਾਡੇ, ਇੱਕ ਵਾਰੀ ਚੱਕ ਦਿਓ, ਬਾਕੀ ਅਗਲਾ ਤੁਸੀਂ ਆਉਣਾ ਕਿਸੇ ਹੋਰ ਨਾਲ ਆਉਣਾ, ਤੁਹਾਨੂੰ ਲੋਕੀ ਯਾਦ ਕਰਨ ਵੀ ਯਾਰ ਪਹਿਲਾਂ ਉਹਨਾਂ ਦੇ ਪੈਰ ਹੀ ਨਹੀਂ ਲੱਗਣ ਦਿੱਤੇ ਦੂਜਿਆਂ ਨੇ, ਹੈਨਾ? ਫਿਰ ਤੁਸੀਂ ਚੱਕ ਫੱਟੇ ਦਿਓ।
ਪਰ ਕਈ ਲੋਕ ਇਹ ਵੀ ਕਹਿ ਦਿੰਦੇ ਨਾ ਵੀ ਦਿੱਲੀ
ਕਈ ਵਾਰੀ ਤਾਂ ਮੇਰਾ ਜੀ ਕਰਦਾ ਵੀ ਮੈਂ ਆਮ 'ਚ ਸ਼ਾਮਲ ਹੋ ਜਾਵਾਂ ਪਹਿਲਾਂ, ਫੇਰ ਜਾ ਕੇ ਕੰਮਾਂ ਨਾ ਤੇ
ਪਹਿਲਾਂ ਸ਼ਾਮਲ ਹੋ ਜਾਓ ਪਾਰਟੀ, ਫਿਰ ਜਾ ਕੇ ਮਾਨ ਸਾਹਿਬ ਨੂੰ ਕਰੇ।
ਆਹੋ ਏਦਾਂ ਕਈ ਵਿਚਾਰ ਆਉਂਦੇ, ਏਦਾਂ ਨਹੀਂ ਵੀ ਇਕੱਲੇ ਗੀਤ ਹੀ ਸੋਚਦੇ ਆ।
ਹੂੰ
ਅਗਲਾ ਕੋਈ ਸੋਚੀ ਯਾਰ ਇਹ ਆਪਣੀ ਤੂੰਬੀ ਖੜਕਾਈ ਜਾਂਦੇ ਆ ਨਾ, ਏਦਾਂ ਨਹੀਂ ਵੀ ਆਪਾਂ ਪੰਜਾਬ ਲਈ ਪਹਿਲਾਂ ਸੋਚਦੇ।
ਹੂੰ
ਦੇਖੋ ਮੈਨੂੰ ਪਤਾ ਆ ਵੀ ਪੰਜਾਬ ਖੁਸ਼ਹਾਲ ਆ ਤਾਂ ਅਸੀਂ ਖੁਸ਼ਹਾਲ ਆ, ਹਨਾ?
ਹੂੰ
ਪੰਜਾਬ ਤਰੱਕੀ ਦੇ ਰਾਹ ਤੇ ਆ ਤਾਂ ਅਸੀਂ ਤਰੱਕੀ ਦੇ ਰਾਹ ਤੇ।
ਹੂੰ
ਸੀਮੈਂਟ ਵਾਲਾ ਵੀ ਇਹ ਸੋਚੇ, ਜਿਹਨੇ ਆ ਚਾਹ ਪੱਤੀ ਵੇਚਣੀ ਆ, ਚੌਲ ਵੇਚਣੇ, ਉਹ ਵੀ ਇਹੀ ਸੋਚੇ, ਫੇਰ ਕੰਮ ਚੱਲਣਾ।
ਹੂੰ। ਪਰ ਤੁਸੀਂ ਤਾਂ ਕਲਾਕਾਰ ਹੋ, ਤੁਸੀਂ ਪੁਰਾਣੇ ਜਾਣਦੇ ਹੋ, ਤੁਹਾਨੂੰ ਤਾਂ ਆਪ ਚ ਸ਼ਾਮਲ ਹੋਣ ਦੀ, ਤੁਸੀਂ ਵੈਸੇ ਹੀ ਜਾ ਸਕਦੇ ਹੋ, ਮਿਲਣ ਜਾ ਸਕਦੇ।
ਨਹੀਂ, ਮੈਂ ਜਾ ਸਕਦਾ, ਹਾਂਜੀ, ਮੈਂ ਜਾ ਸਕਦਾ, ਬਸ ਹੋਰ ਨਹੀਂ ਮੈਂ ਲੰਬੀ ਚੌੜੀ ਗੱਲ ਕਰਨੀ ਚਾਹੁੰਦਾ। ਤੇ ਮੇਰੇ ਕੋਲ ਬੇ ਵੀ ਹੈਗਾ, ਅਸੀਂ ਜਾਣਦੇ ਵੀ ਹਾਂ ਤੇ ਮੈਨੂੰ ਸਦਾ ਪਿਆਰ ਵੀ ਦਿੱਤਾ ਉਹਨਾਂ ਨੇ, ਮੇਰੇ ਅੱਧ ਬੋਲਣਾ ਮੇਰੇ ਪਿੰਡ 'ਚ ਆਏ, ਸੋ ਬਹੁਤ ਕੁਛ ਆ।
ਹੂੰ ਹੂੰ।
ਜਾਣੀ ਕਿ ਮੈਂ ਚਾਹੁੰਦਾ ਵੀ ਉੱਥੇ ਉਹਨਾਂ ਦੀ ਜਿਹੜੀ ਲੌਬੀ ਵਾਲੇ, ਉਹ ਲੌਬੀ ਨੇ ਕੀ ਕਹਿਣਾ, ਉਹ ਆਪਣਾ ਡਿਸੀਜਨ ਲੈ ਲੈਣ ਵੀ ਮੈਂ ਯਾਰ 2 ਸਾਲ ਪੰਜਾਬ 'ਚ ਮੈਨੂੰ ਗਾਂਹ ਮੈਂ ਆਉਣਾ ਕਿ ਨਹੀਂ ਆਉਣਾ। ਮੈਨੂੰ ਪਾਰਟੀ ਨੇ ਕੀ ਕਹਿਣਾ ਵੀ ਇੱਕ ਵਾਰੀ ਮੋਹਰੇ ਨਿਕਲ ਕੇ ਨਾ ਕੰਮ ਕਰ ਦੇਣਾ ਪੰਜਾਬ ਦਾ।
ਵੈਸੇ ਕਲਾਕਾਰਾਂ ਨਾਲ ਖੁੱਲ ਕੇ ਬੋਲਦਾ ਨਹੀਂ ਹੈਗਾ ਮੈਂ ਬੜੇ।
ਨਹੀਂ, ਮੈਨੂੰ ਲੱਗਦਾ ਮੈਂ ਗਿਆ ਨੀਗਾ ਜੀ, ਮੈਨੂੰ ਪਤਾ ਲੱਗਾ ਸੀ ਵੀ ਕਾਫੀ ਆਰਟਿਸਟ ਜਾ ਕੇ ਮਿਲਦੇ ਆ।
ਹਾਂ। ਹੂੰ ਮਿਲਦੇ ਆ।
ਉਹ ਮੈਨੂੰ ਲੱਗਦਾ ਕੋਈ ਚਾਪਲੂਸੀ ਕਰਿਆ ਆਉਂਦਾ ਹੋਣਾ ਜਾ ਕੇ, ਪਰ ਮੈਂ ਜਦੋਂ ਜਾਊਂਗਾ ਮੈਂ ਉਹਨਾਂ ਨੂੰ ਕਹੂੰਗਾ ਵੀ ਤੁਹਾਡੇ ਕੋਲ ਇੰਨਾ ਸਮਾਂ ਰਹਿੰਦਾ, ਚੱਕ ਫੱਟੇ ਦਿਓ ਬਸ, ਤੁਸੀਂ ਤਾਂ ਇਤਿਹਾਸ ਲਿਖ ਹੋ ਗਿਆ।
ਹੂੰ
ਸੀਐਮ ਵਾਰੀ ਚਾਹੇ 10 ਵਾਰੀ ਬਣ ਲਓ, ਚਾਹੇ 2 ਵਾਰੀ ਬਣ ਲਓ, ਚਾਹੇ ਇੱਕ ਵਾਰੀ, ਬਸ ਇਹ ਤਾਂ ਬਣ ਗਏ ਤੁਸੀਂ।
ਹੂੰ
ਪੰਜਾਬ ਦਾ ਸੀਐਮ bhagwant mann ਬਣ ਚੁੱਕਾ।
ਜੇ ਇਤਿਹਾਸਕ ਫੈਸਲੇ ਲੈ ਲਏ ਤਾਂ ਲੋਕਾਂ ਨੇ ਸਾਰੀ ਜ਼ਿੰਦਗੀ ਯਾਦ ਰੱਖਣਾ।
ਹਾਂਜੀ ਹਾਂਜੀ, ਲੈ ਲੈਣ, ਲੈਣੇ ਚਾਹੀਦੇ ਆ।
ਫਿਰ ਕਿਸੇ ਨੇ ਪਾਰਟੀ ਵੀ ਨਹੀਂ ਦੇਖਣੀ, ਕਿਸੇ ਨੇ ਕੁਛ ਵੀ ਨਹੀਂ ਦੇਖਣਾ, ਕਿ ਸਿਰਫ ਲੋਕਾਂ ਨੇ ਇੱਕ ਨਾਮ ਦੇਖਣਾ।
ਨਾਮ ਦੇਖਣਾ ਵੀ ਉਹ ਬੰਦਾ ਆਹ ਕਰ ਗਿਆ।
ਕਦੇ ਤੁਹਾਡਾ ਨਹੀਂ ਮਨ ਕਰਦਾ ਕਿ ਕੋਈ ਪੋਲਿਟਿਕਸ ਦੇ ਆਏ ਸੀ ਵੀ ਮੈਂ ਪੰਜਾਬ ਦਾ ਸੀਐਮ ਬਣ ਜਾਂ, ਜਾਂ ਮੈਂ ਸਿਰਫ ਆਪਣੇ ਏਰੀਆ ਦਾ ਹੀ ਐਮਐਲਏ ਬਣ ਜਾਂ, ਕੁਝ ਕਰਾਂ ਮਨ, ਕਿਉਂਕਿ ਤੁਸੀਂ ਲੜੇ ਹੋ, ਤੁਸੀਂ ਇਲੈਕਸ਼ਨਸ ਲੜੇ ਹੋ, ਮਨ 'ਚ ਬਹੁਤ ਕੁਛ।
ਹਾਂ ਹਾਂਜੀ, ਨਹੀਂ ਨਹੀਂ, ਪਤਾ ਨਹੀਂ ਕਰਮਾਂ 'ਚ ਰਾਜ ਭਾਗ ਹੈਗਾ, ਹੱਥ ਉੱਥ ਦਿਖਾਲਦੇ ਕਿਸੇ ਪਾਦੇ ਨੂੰ, ਉਹ ਨਹੀਂ ਚੱਕਰ, ਉਦਾਂ ਹੀ ਆਪਾਂ ਆਪਣੀਆਂ ਗੁੱਡ ਵਿਸ਼ਿਜ਼ ਤਾਂ ਹੈਗੀਆਂ ਨਾ ਆਪਣੇ, ਜੇ ਕੋਈ ਬਣਿਆ ਤੇ ਕੰਮ ਤਾਂ ਕਲੀਅਰ ਕੱਟ ਹੋਣਾ ਚਾਹੀਦਾ ਜੀ।
ਹੂੰ <laughs> ਹੂੰ ਹੂੰ
ਜੇ ਕੰਮ ਆ ਤਾਂ ਕੰਮ ਹੋਣਾ ਚਾਹੀਦਾ ਜਿਹੜੇ ਉਹ ਕਰਾ ਸਕਦੇ ਆ।
ਇਹ ਵੀ ਗੱਲ ਆ ਵੀ ਕਲਾਕਾਰਾਂ ਤੇ ਲੋਕਾਂ ਨੇ ਟਰਸਟ ਘੱਟ ਨਹੀਂ ਦਿਖਾਇਆ। ਜਦੋਂ ਵੀ ਕਲਾਕਾਰ ਕੋਈ ਪੋਲਿਟਿਕਸ ਦੇ ਵਿੱਚ ਆਇਆ, ਪੰਜਾਬ ਦੀ ਗੱਲ ਕਰਦੇ ਆ ਤਾਂ ਭਗਵੰਤ ਮਾਨ ਨੂੰ ਛੱਡ ਦਈਏ ਤਾਂ ਬਾਕੀ ਜਿੰਨੇ ਵੀ ਆਏ ਨੇ, ਜੇ ਤੁਸੀਂ ਹੋ, ਸਿੱਧੂ ਮੂਸੇਵਾਲਾ ਹੈ ਜਾਂ ਹੋਰ ਵੀ ਆਉਣ ਦੀ ਕਈਆਂ ਨੇ ਕੋਸ਼ਿਸ਼ ਕੀਤੀ, ਤਾਂ ਉਹਨਾਂ ਨੂੰ ਉਸ ਹਿਸਾਬ ਦਾ ਰਿਸਪੌਂਸ ਨਹੀਂ ਮਿਲਿਆ।
ਹਾਂਜੀ ਹਾਂਜੀ,
ਉਹਨਾਂ ਦੇ ਗੀਤ ਤਾਂ ਲੋਕਾਂ ਨੇ ਹਿੱਟ ਕੀਤੇ, ਅਖਾੜੇ ਤਾਂ
ਨਹੀਂ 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 ਨਹੀਂ, ਸਾਡੇ ਕੋਲ ਆਪਸ਼ਨ ਆਮ ਬੰਦੇ ਨਾਲੋਂ ਅਸੀਂ ਜ਼ਿਆਦਾ ਘੁੰਮਦੇ ਫਿਰਦੇ, ਅਸੀਂ ਆਮ ਲੋਕਾਂ ਨੂੰ ਬਣ ਬਣ ਦੀ ਲੱਕੜੀ ਨੂੰ ਮਿਲਦੇ ਹਾਂ।
ਹੂੰ
ਐਕਸਪੀਰੀਅੰਸ ਤਾਂ ਹੁੰਦਾ, ਤਜਰਬਾ ਵੀ ਹੁੰਦਾ। ਉਹ ਐਵੇਂ ਗਈ ਜੈਲਸ ਵਾਲੇ ਕਹਿੰਦੇ ਉੱਥੋਂ ਆ ਗਿਆ ਅਗਲਾ ਸੀਐਮ ਬਣ ਕੇ ਬੈਠਾ ਆ, ਕਲਾਕਾਰ ਹੀ ਸੀ।
ਹੂੰ ਕਲਾਕਾਰ ਹੀ ਸੀ,
ਹੰਸ ਭਾਜੀ ਉੱਧਰ ਜਾ ਕੇ ਤੁਸੀਂ ਦੇਖੋ, ਐਮਪੀ ਮੁਹੰਮਦ ਸਦੀਕ ਸਾਹਿਬ।
ਐਮਪੀ ਬਣ ਗਏ। ਮੁਹੰਮਦ ਸਦੀਕ।
ਕਈ ਵਾਰੀ ਤੁਹਾਡੇ ਕੋਲ ਇੰਨੇ ਰਾਈਟਸ ਨਹੀਂ ਹੁੰਦੇ, ਜਿੱਦਾਂ ਹੁਣ ਮੈਂ ਸਮਝਦਾ ਮਾਨ ਸਾਹਿਬ ਕੋਲ ਰਾਈਟਸ ਹੈਗੇ ਆ, ਇਹਨਾਂ ਕੋਲ ਰਾਈਟਸ ਇੰਨੇ ਸਾਡੇ ਕੋਲ ਹੁੰਦੇ।
ਹੂੰ
ਤੁਸੀਂ ਸੋਚੋ ਤੁਹਾਡੇ ਮੂਹਰੇ ਕਿਹੜਾ ਬੰਦਾ, ਕਿਹਨੇ ਦੇਖਣੀ ਸੀ ਪੋਲਿਟ, ਆਹ ਕੰਮ ਸਹੀ ਕਿ ਗਲਤ ਆ, ਕਰਕੇ ਤਾਂ ਰਾਹ ਪਾਓ, ਹਨਾ। ਇਹ ਇੱਦਾਂ ਹੋਣੇ ਫੈਸਲੇ, ਫੇਰ ਪੰਜਾਬ ਆਉਣਾ।
ਸਿੱਧੇ ਜੱਟਾਂ ਵਾਲੀ ਗੱਲ।
ਹਾਂਜੀ ਹਾਂਜੀ,
ਮਤਲਬ ਤੁਸੀਂ ਪੂਰਾ ਹਿਸਾਬ ਲਾਈ ਬੈਠੇ ਸੀ, ਹਾਲੇ ਵੀ ਤੁਹਾਡੇ ਦਿਮਾਗ 'ਚ ਚੱਲਦੀਆਂ ਨੇ ਵੀ ਏਦਾਂ ਏਦਾਂ ਹੋ ਸਕ।
ਲਾਈ ਬੈਠੇ ਆ। ਹਾਂ, ਮੈਂ ਤਾਂ ਕਿਹਾ ਵੀ ਜਦੋਂ ਮੈਂ ਮਿਲ ਪਿਆ ਮੈਂ ਤਾਂ ਇਹ ਕਹੂੰਗਾ, ਮੈਨੂੰ ਪਤਾ ਨਹੀਂ ਭਾਵੇਂ ਉੱਥੋਂ ਸਿਕਿਉਰਿਟੀ ਧੱਕੇ ਮਾਰੇ, ਮੈਂ ਕਹਿਣਾ ਜੀ 2 ਸਾਲ ਆ ਤੁਹਾਡੇ ਕੋਲ, ਸਤਿ ਸ੍ਰੀ ਅਕਾਲ ਤੋਂ ਬਾਅਦ ਮੇਰੀ ਗੱਲ ਇਹ ਹੋਊਗੀ ਵੀ ਤੁਹਾਡੇ ਕੋਲ ਆਹ ਜਿਹੜਾ ਸਮਾਂ ਹੈਗਾ ਇਹ 'ਚ ਭਾਜੀ ਚੱਕ ਫੱਟੇ ਦਿਓ, ਮੁੜ ਕੇ ਬਾਅਦ 'ਚ ਸੋਚਿਓ ਵੀ ਅਗਲੀ ਵਾਰੀ ਸਰਕਾਰ ਬਣਨੀ ਆ, ਤੁਸੀਂ ਸੀਐਮ ਬਣਨਾ ਜਾਂ ਨਹੀਂ ਬਣਨਾ।
<laughs> ਹੂੰ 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 ਹੂੰ। ਨਾਲੇ ਗੱਲ ਹੈ ਨਾ, ਪੰਜਾਬ ਦੇ ਲੋਕ ਬੜੇ ਸਿੱਧੇ ਜਿਹੇ ਨੇ ਜੇ ਦੇਖਿਆ ਜਾਵੇ ਤਾਂ, ਜ਼ਰੂਰ ਹੁਸ਼ਿਆਰ ਬਹੁਤ ਨੇ, ਪਰ ਜੇ ਤੇ ਟਰਸਟ ਕਰਦੇ ਆ ਫਿਰ ਪੂਰਾ ਹੀ ਕਰਦੇ ਆ, ਤੇ ਜਿਹਨੂੰ ਲਾਂਦੇ ਆ ਉਹਨੂੰ ਇੱਕੋ ਵਾਰੀ ਲਾਂਦੇ ਨੇ।
ਹਾਂ ਹਾਂਜੀ ਹਾਂਜੀ
ਜੇ ਟਰਸਟ ਕੀਤਾ ਤਾਂ ਕਿਸ ਹਿਸਾਬ ਨਾਲ ਕੀਤਾ, ਤੇ ਜੇ ਲਾਇਆ ਤੇ ਫਿਰ ਕਿੱਦਾਂ ਕਿੱਦਾਂ ਲਾਂਦੇ।
ਹਾਂਜੀ। ਸੋ ਇਹ ਤਾਂ ਇੱਦਾਂ ਪੰਜਾਬ ਲਈ ਤਾਂ ਇੱਕ ਇੱਦਾਂ ਸਿੱਧੇ ਹੋਣਾ ਪੈਣਾ।
ਜਿੰਦਾਬਾਦ ਹੋ ਜੂ ਕੰਮ।
ਜਿੱਦਾਂ ਕਈ ਵਾਰੀ ਹਾਲਾਤ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ ਬਾਹਰੋਂ ਵੀ ਸਟੱਡੀ ਕਰਦੇ ਹੋਵੋਗੇ, ਦੇਖਦੇ ਹੋਵੋਗੇ, ਬਦਲਿਆ ਬਦਲਿਆ ਲੱਗਦਾ ਕੁਛ? ਜੇ ਅੱਜ ਤੋਂ 10 ਸਾਲ ਪਹਿਲਾਂ ਦੀ ਜਾਂ 15 ਸਾਲ ਪਹਿਲਾਂ ਦੀ ਗੱਲ ਕਰੀਏ ਤੇ ਅੱਜ ਦੀ।
ਹਾਂ ਹਾਂਜੀ, ਆਹ ਜਿਹੜਾ ਸਿਸਟਮ ਹੁਣ ਤੁਸੀਂ ਦੇਖੋ, ਅੱਗੇ ਕਦੀ ਆਹ ਚੀਜ਼ਾਂ ਦੇਖੀਆਂ ਨਹੀਂ ਸੀ, ਹੁੰਦੇ ਸੀ ਧਰਨੇ ਸ਼ਰਨੇ ਹਾਂ, ਪਰ ਆਹ ਤਾਂ ਹੁਣ ਦੇਖੋ ਕੈਸੀ ਕਹਾਣੀ ਬਣੀ ਪਈ, ਸੋਸ਼ਲ ਮੀਡੀਆ ਭਰਿਆ ਪਿਆ, ਉਹ ਆਪਣੇ ਆਪ ਨੂੰ ਖਿੱਚੀ ਜਾਂਦਾ ਆ, ਹਨਾ।
ਹੁੰਦੇ ਸੀ ਬਟ ਇੰਨੇ ਨਹੀਂ।
ਜੇ ਕੋਈ ਗੱਲ ਮਾੜੀ ਮੋਟੀ ਵੀ ਹੁੰਦੀ, ਉਹਨੂੰ ਤੂਲ ਦੇ ਕੇ ਵੱਡੀ ਹੋ ਜਾਂਦੀ ਆ, ਹਨਾ।
ਤੂਲ ਤੋਂ ਇੱਕ ਵੱਡੀ ਹੈ। ਪਰ ਲੋਕੀ ਕਿਸਾਨਾਂ ਨੂੰ ਵੀ ਸਿੱਧਾ ਕਹਿ ਦਿੰਦੇ ਆ ਵੀ ਇਹ ਤਾਂ ਵਿਹਲੇ ਨੇ, ਇਹ ਤਾਂ ਰੋਡ ਜਾਮ ਕਰਕੇ ਬਹਿ ਜਾਂਦੇ ਜਦੋਂ ਇਹਨਾਂ ਦਾ ਮਨ ਕਰਦਾ। ਲੋਕੀ ਵੀ ਤਾਂ ਪਰੇਸ਼ਾਨ ਹੁੰਦੇ ਨੇ।
ਨਹੀਂ, ਉਹਨਾਂ ਦੀ ਹਾਂਜੀ, ਦੇਖੋ ਹੁਣ ਝੋਨੇ ਦੀ ਦੇਖ ਲਓ, ਹੁਣ ਉਹਦਾ ਕਰਕੇ ਹੀ ਆ, ਉੱਦਾਂ ਉਹ ਕਿਹੜੇ ਕਮਲੇ ਆ, ਆਪਣਾ ਘਰ-ਬਾਰ ਛੱਡ ਕੇ ਇੰਨੇ ਕਿਹੜੇ ਸਮੇਂ ਕਿਹੜੇ ਕਿਹੜੇ ਵੈਦਰ 'ਚ ਨਹੀਂ ਉਹਨਾਂ ਨੂੰ ਬੈਠਣਾ ਪਿਆ, ਹਨਾ। ਸੋ ਉਹਨਾਂ ਦੀ ਜਿਹੜੀ ਮੰਗ ਆ ਉਹ ਪੂਰੀ ਹੋਣੀ ਚਾਹੀਦੀ ਆ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਏਰੀਆ ਸੂਬਾ ਆ।
ਖੇਤੀ ਪ੍ਰਧਾਨ ਹੀ ਹੈ।
ਹਾਂ, ਤੇ ਫਿਰ ਉੱਥੇ ਕਿਸਾਨਾਂ ਦੀ ਗੱਲ ਤਾਂ ਪਹਿਲਾਂ ਹੈ ਜੀ।
ਸਾਡੀ ਇਕੋਨੋਮੀ ਸਾਰਾ ਕੁਝ ਇੱਥੇ ਹੈ।
ਹਾਂਜੀ
ਜੇ ਲੁਧਿਆਣੇ ਦੇ ਵਿੱਚ ਵਪਾਰ ਚੱਲ ਰਿਹਾ, ਲੁਧਿਆਣੇ ਦੇ ਵਿੱਚ ਫੈਕਟਰੀਜ਼ ਚੱਲ ਰਹੀਆਂ, ਤਾਂ ਸਿੱਧਾ ਖੇਤੀਬਾੜੀ ਨਾਲ ਲਿੰਕ ਹੈ।
ਹਾਂਜੀ ਹਾਂਜੀ।
ਸਮਾਨ ਹੀ ਸਭ ਤੋਂ ਜ਼ਿਆਦਾ ਪਿੰਡਾਂ ਵਾਲੇ ਖਰੀਦਦੇ ਨੇ ਲੁਧਿਆਣੇ ਆ ਕੇ।
ਮੈਂ ਤਾਂ ਭਾਜੀ 100 ਹੱਥ ਰੱਸਾ ਸਿਰੇ ਤੇ ਗੰਢ, ਵੀ ਜੇ ਡਿਵੈਲਪਮੈਂਟ ਹੋਊਗੀ, ਤਰੱਕੀ ਦੇ ਰਾਹ ਤੇ ਹੋਊਗਾ, ਖੁਸ਼ਹਾਲੀ ਹੋਊਗੀ, ਤਾਂ ਹੀ ਗੱਲ ਚੱਲਣੀ ਆ ਹਰ ਹਰ ਫੀਲਡ ਦੀ। ਤੁਸੀਂ ਕਿਸੇ ਵੀ ਬਿਜ਼ਨਸਮੈਨ ਨੂੰ ਪੁੱਛ ਲਓ, ਉਹ ਕਹੂਗਾ ਵੀ ਮੰਦੀ ਆ। ਕਿਹਾ ਤੁਹਾਨੂੰ ਕਿਸੇ ਨੇ ਚੰਗੀ?
ਨਹੀਂ ਨਹੀਂ।
ਸੋ ਇਹ ਗੱਲ ਹੈ, ਇਹ ਗੱਲ ਵਿਚਾਰਨ ਵਾਲੀ ਆ। ਤੇ ਇਹ ਗੱਲਾਂ ਹੁਣ ਸ਼ੁਰੂ ਹੋ ਗਈਆਂ ਨਾ ਰਿਸੈਸ਼ਨ ਦੀਆਂ।
ਰਿਸੈਸ਼ਨ ਦੀਆਂ। ਰਿਸੈਸ਼ਨ ਤੋਂ ਮੈਨੂੰ ਗੱਲ ਇੱਕ ਆਈ ਚੇਤੇ।